ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਇੱਕ ਨਵੀਂ ਵੀਡੀਓ 'ਚ। ਅੱਜ ਦੀ ਵੀਡੀਓ 'ਚ ਅਸੀਂ ਕਰਾਂਗੇ grammar ਦਾ ਅਗਲਾ ਟੌਪਿਕ, ਪੰਜਾਬੀ grammar, ਪੰਜਾਬੀ ਵਿਆਕਰਨ ਦਾ ਅਗਲਾ ਟੌਪਿਕ ਕਾਲ। ਕਾਲ ਮਤਲਬ ਸਮਾਂ, ਠੀਕ ਹੈ। ਕਾਲ ਦੀ ਗੱਲ ਕਰਾਂਗੇ। ਸਭ ਤੋਂ ਪਹਿਲਾਂ ਪਰਿਭਾਸ਼ਾ। ਕਾਲ ਤੋਂ ਭਾਵ ਸਮਾਂ। ਸਮੇਂ ਸਮੇਂ ਅਨੁਸਾਰ ਬਦਲ ਕੇ ਕਿਰਿਆ ਜਿਹੜੇ ਰੂਪ ਧਾਰਨ ਕਰਦੀ ਹੈ, ਉਸ ਨੂੰ ਕਿਰਿਆ ਦਾ ਕਾਲ ਕਿਹਾ ਜਾਂਦਾ ਹੈ। ਜਿਸ ਤਰ੍ਹਾਂ ਹੁਣ ਕੋਈ ਚੀਜ਼ ਚੱਲ ਰਹੀ ਹੈ, ਉਹ ਵਰਤਮਾਨ ਵਿੱਚ ਚੱਲ ਰਹੀ ਹੈ। ਜੋ ਕੁਝ ਹੋ ਗਿਆ, ਅਸੀਂ ਪਹਿਲਾਂ ਕਿਰਿਆ ਵਾਲੇ ਪੜ੍ਹ ਚੁੱਕੇ ਹਾਂ, ਕਿਰਿਆ ਦਾ ਟੌਪਿਕ ਪੜ੍ਹ ਚੁੱਕੇ ਹਾਂ, ਉਹ ਕੀ ਹੋ ਗਿਆ ਸਾਡਾ? ਭੂਤਕਾਲ, ਜਿਹੜਾ ਲੰਘ ਗਿਆ, ਪਾਸਟ। ਹੁਣ ਚੱਲ ਰਿਹਾ ਸਾਡਾ ਪ੍ਰੈਜ਼ੈਂਟ, ਜਿਹਨੂੰ ਅਸੀਂ ਕਹਿੰਦੇ ਹਾਂ ਵਰਤਮਾਨ। ਅੱਗੇ ਆਪਾਂ ਪੜਾਂਗੇ ਕਿਰਿਆ ਵਿਸ਼ੇਸ਼ਣ ਟੌਪਿਕ, ਉਹ ਕੀ ਹੋਇਆ? ਫਿਊਚਰ। ਫਿਊਚਰ ਚ ਪੜਾਂਗੇ। ਮੈਂ ਤੁਹਾਨੂੰ ਟੌਪਿਕ ਦੇ ਰਿਲੇਟਡ ਹੀ ਐਗਜ਼ਾਮਪਲ ਦੇ ਦਿੱਤੀ। ਹੁਣ ਆਪਾਂ ਇੱਥੇ ਇਹ ਵਾਲੀ ਐਗਜ਼ਾਮਪਲ ਪੜ੍ਹਦੇ ਹਾਂ। ਰਾਮ ਪੜ੍ਹਦਾ ਹੈ, ਰਾਮ ਨੇ ਪਾਠ ਪੜ੍ਹਿਆ, ਰਾਮ ਪਾਠ ਪੜ੍ਹੇਗਾ। ਪੜ੍ਹ ਚੁੱਕਿਆ, ਪਾਸਟ। ਹੁਣੀ ਪੜ੍ਹ ਕੇ ਹਟਿਆ, ਪੜ੍ਹ ਰਿਹਾ ਜਾਂ ਉਹ ਕੀ ਹੈਗਾ? ਪ੍ਰੈਜ਼ੈਂਟ। ਪੜ੍ਹੇਗਾ, ਫਿਊਚਰ, ਠੀਕ ਹੈ। ਸਮਝ ਲੱਗ ਗਈ? ਪਾਠ ਪੜ੍ਹਦਾ ਹੈ, ਪੜ੍ਹਿਆ, ਪੜ੍ਹੇਗਾ, ਇਹ ਤਿੰਨ ਚੀਜ਼ਾਂ ਹੋ ਗਈਆਂ, ਠੀਕ ਹੈ। ਪਰਿਭਾਸ਼ਾ ਦੁਬਾਰਾ ਰਿਪੀਟ ਕਰਦੇ ਹਾਂ। ਕਾਲ ਤੋਂ ਭਾਵ ਸਮਾਂ। ਸਮੇਂ ਅਨੁਸਾਰ ਬਦਲ ਕੇ ਕਿਰਿਆ ਜਿਹੜੀ ਰੂਪ ਧਾਰਨ ਕਰਦੀ ਹੈ, ਕਿਰਿਆ ਜਿਹੜੀ ਰੂਪ ਧਾਰਨ ਕਰਦੀ ਹੈ, ਜਿਹੜੇ ਰੂਪ ਧਾਰਨ ਕਰਦੀ ਹੈ, ਉਸ ਨੂੰ ਕਾਲ ਦਾ ਕਿਰਿਆ ਕਿਰਿਆ ਦਾ ਕਾਲ ਕਿਹਾ ਜਾਂਦਾ ਹੈ। ਤਿੰਨ ਤਰ੍ਹਾਂ ਦਾ ਹੁੰਦਾ ਕਾਲ, ਪਹਿਲੇ ਹੀ ਪੜ੍ਹ ਚੁੱਕੇ ਹਾਂ: ਭੂਤਕਾਲ, ਵਰਤਮਾਨ ਕਾਲ ਤੇ ਭਵਿੱਖ ਕਾਲ। ਭਵਿੱਖਤ ਕਾਲ ਮਤਲਬ ਫਿਊਚਰ, ਠੀਕ ਹੈ। ਹੁਣ ਅਸੀਂ ਭੂਤਕਾਲ ਬਾਰੇ ਪੜ੍ਹਦੇ ਹਾਂ। ਵਾਕ ਵਿੱਚ ਜਿਹੜੀ ਕਿਰਿਆ ਬੀਤ ਚੁੱਕੇ ਸਮੇਂ ਦਾ ਗਿਆਨ ਕਰਵਾਉਂਦੀ ਹੈ, ਜਿਹੜਾ ਸਮਾਂ ਲੰਘ ਚੁੱਕਿਆ, ਜਿਹੜਾ ਸਮਾਂ ਲੰਘ ਗਿਆ, ਉਹ ਕੀ ਹੈ? ਭੂਤਕਾਲ। ਰੀਟਾ ਨੇ ਪਾਠ ਪੜ੍ਹਿਆ। ਜਾਦੂਗਰ ਨੇ ਜਾਦੂ ਦਿਖਾਇਆ, ਜਿਹੜਾ ਕਿ ਹੋ ਚੁੱਕਿਆ, ਹੁਣ ਨਹੀਂ ਅਸੀਂ ਦੇਖ ਸਕਦੇ। ਦੇਖ ਸਕਦੇ ਤਾਂ ਦੁਬਾਰਾ ਰਿਪੀਟ ਕਰੂਗਾ, ਪਰ ਪਿਛਲੀ ਗੱਲ ਕਰ ਰਹੇ ਹਾਂ ਤਾਂ ਭੂਤਕਾਲ ਹੈ। ਵਰਤਮਾਨ ਕਾਲ, ਮੌਜੂਦਾ ਸਮਾਂ ਜੋ ਚੱਲ ਰਿਹਾ। ਰੀਟਾ ਪਾਠ ਪੜ੍ਹਦੀ ਹੈ, ਪਾਠ ਪੜ੍ਹ ਰਹੀ ਹੈ, ਲਗਾਤਾਰ ਕੰਟੀਨਿਊ ਕੰਮ ਚੱਲ ਰਿਹਾ। ਜਿੱਥੇ ਕੰਟੀਨਿਊ ਕੰਮ ਚੱਲ ਰਿਹਾ, ਉਹ ਕਿਹੜਾ ਵਾ? ਉਹ ਪ੍ਰੈਜ਼ੈਂਟ, ਠੀਕ ਹੈ। ਜਾਦੂਗਰ ਜਾਦੂ ਦਿਖਾਉਂਦਾ ਹੈ, ਦਿਖਾ ਰਿਹਾ ਹੁਣ, ਠੀਕ ਹੈ, ਉਹ ਪ੍ਰੈਜ਼ੈਂਟ ਚੱਲ ਰਿਹਾ। ਰੀਟਾ ਪਾਠ ਪੜ੍ਹੇਗੀ, ਕੱਲ੍ਹ ਨੂੰ ਪੜ੍ਹੇਗੀ, ਸਾਨੂੰ ਨਹੀਂ ਪਤਾ ਕਦੋਂ ਪੜ੍ਹੇਗੀ, ਫਿਊਚਰ ਦੀ ਗੱਲ ਹੋ ਗਈ, ਠੀਕ ਹੈ, ਜਿੱਥੇ ਐਸਟੀਮੇਟ ਲਾਇਆ ਗਿਆ ਕਿ ਪੜ੍ਹੇਗੀ। ਜਾਦੂਗਰ ਜਾਦੂ ਦਿਖਾਏਗਾ, ਆਉਣ ਵਾਲੇ ਟਾਈਮ ਤੇ ਦਿਖਾਏਗਾ, ਹੁਣ ਨਹੀਂ ਦਿਖਾ ਰਿਹਾ। ਦੁਪਹਿਰੇ ਬਾਰਾਂ ਵਜੇ, ਬਾਰਾਂ ਵਜੇ ਨਹੀਂ, ਇੱਕ ਵਜੇ ਦੀ ਗੱਲ ਕਰ ਰਹੇ ਹਾਂ, ਜਿਹੜਾ ਹਜੇ ਆਉਣ ਵਾਲਾ। ਜਾਂ ਅਸੀਂ ਪਿਛਲੇ ਗਿਆਰਾਂ ਵਜੇ ਦੀ ਗੱਲ ਨਹੀਂ ਕਰ ਰਹੇ, ਅਸੀਂ ਦਸ ਵਜੇ ਦੀ ਗੱਲ ਨਹੀਂ ਕਰ ਰਹੇ, ਜਿਹੜਾ ਲੰਘ ਚੁੱਕਿਆ। ਆਉਣ ਵਾਲੇ ਸਮੇਂ ਦੀ ਗੱਲ ਕਰ ਰਹੇ ਹਾਂ। ਆਉਣ ਵਾਲੇ ਸਮੇਂ ਦੇ ਜਿੱਥੇ ਅਸੀਂ ਗੱਲ ਕਰ ਰਹੇ ਹਾਂ, ਉੱਥੇ ਕੀ ਹੁੰਦਾ? ਉੱਥੇ ਹੁੰਦਾ ਵਾ ਫਿਊਚਰ, ਜਿਹਨੂੰ ਅਸੀਂ ਕਹਿੰਦੇ ਹਾਂ ਭਵਿੱਖਤ ਕਾਲ ਜਾਂ ਭਵਿੱਖ ਕਾਲ, ਠੀਕ ਹੈ। ਇਹ ਅੱਜ ਦਾ ਟੌਪਿਕ ਸੀ ਆਪਣਾ, ਬਹੁਤ ਸੌਖਾ ਤੇ ਬਹੁਤ ਛੋਟਾ ਟੌਪਿਕ ਸੀ, ਕਿਉਂਕਿ ਹਰ ਇੱਕ ਨੂੰ ਸਮਝ ਆਉਂਦਾ, ਸਮਝ ਲੱਗਦਾ ਰਿਲੇਟਡ ਐਗਜ਼ਾਮਪਲਾਂ ਦੇ ਕੇ। ਤਾਂ ਜਿਨ੍ਹਾਂ ਨੇ grammar ਦੇ ਬਾਕੀ ਟੌਪਿਕਸ ਨੂੰ ਕਵਰ ਨਹੀਂ ਕੀਤਾ, ਪਲੇਲਿਸਟ ਦਾ ਲਿੰਕ ਡਿਸਕ੍ਰਿਪਸ਼ਨ 'ਚ ਆ, ਪਲੇਲਿਸਟ ਨੂੰ ਜਰੂਰ ਚੈੱਕ ਆਊਟ ਕਰੋ। ਸਾਰੀ ਪੰਜਾਬੀ ਦੀ grammar, ਇਹ ਇਦਾਂ ਦਾ ਚੈਨਲ ਆ ਜਿਹੜੀ ਤੁਹਾਨੂੰ A to Z Punjabi the grammar ਸਾਰੀ ਇਕੱਠੇ ਟੌਪਿਕ ਕਰਵਾ ਰਿਹਾ A to Z। ਤਾਂ ਇੱਕੋ ਪਲੇਲਿਸਟ 'ਚ ਸਾਰਾ ਕੁਝ ਮਿਲ ਜੂਗਾ। ਪਲੇਲਿਸਟ ਨੂੰ ਫੋਲੋ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਟੈਲੀਗ੍ਰਾਮ ਨੂੰ ਵੀ ਜੁਆਇਨ ਕਰੋ। ਜਲਦ ਮਿਲਦੇ ਹਾਂ ਨਵੀਂ ਵੀਡੀਓ 'ਚ ਨੈਕਸਟ ਪਾਰਟ ਦੇ ਵਿੱਚ। ਵੀਡੀਓ ਨੂੰ ਸ਼ੇਅਰ ਕਰਿਓ।